ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਤੁਹਾਨੂੰ ਮਲਚਰ ਦਿਖਾਉਣੇ ਆਪਾਂ, ਜਸਵੰਤ ਕੰਪਨੀ ਦਾ ਇਹ ਮਲਚਰ ਤੇ ਨਵਾਂ ਮਲਚਰ ਹੀ ਇਹ। ਇਹ 2020 ਮਾਡਲ ਹੈ ਤੇ ਬਸ 20 ਕਿੱਲੇ ਵਾਹਣ 'ਚ ਜਾਂ 15 ਕਿੱਲੇ ਵਾਹਣ 'ਚ ਫਿਰਿਆ ਹੋਇਆ। ਉਦੋਂ ਬਾਅਦ ਲਿਆ ਕੇ ਅੰਦਰ ਰੱਖਤਾ ਤੇ ਬਸ ਉਹਦੇ ਨਾਲ ਹੀ ਪਿਆ ਇਹ ਮੰਨ ਲਓ। ਤੇ ਆਹ ਸਾਰਾ ਕੁਝ ਸਹੀ ਹੈ ਜਮਾਂ, ਪਾਸੇ ਦੇਖ ਲਓ, ਕੰਨੀਆਂ ਕੁੰਨੀਆਂ ਚਾਰ ਚੁਫੇਰਿਓਂ, ਕਿਤੋਂ ਕੋਈ ਰੰਗ ਰੁੰਗ ਵੀ ਨਹੀਂ ਲਿਆ ਹਨਾ, ਜਮਾਂ ਐਂ ਕਰਕੇ ਨਵਾਂ ਪਿਆ। ਤੇ ਇਹ 7 ਫੁੱਟ ਹੈ ਇਹ ਤੇ ਮਾਡਲ ਹੈ 20 ਤੇ ਉਹਦੇ ਨਾਲ ਅੰਦਰ ਹੀ ਪਿਆ ਮੰਨ ਲਓ। ਐ ਮੰਨ ਲਓ ਵੀ ਸਾਰਾ ਕੁਝ ਬਲੇਡ ਬਲੂਡ ਵਿੱਚ ਸਾਰਾ ਕੁਝ ਓਕੇ ਹੈ ਜਮਾਂ ਤੇ ਸਾਰਾ ਕੁਝ, ਕੋਈ ਵੀ ਮਤਲਬ ਪੱਤੀ ਪੁੱਤੀ ਨਹੀਂ ਟੁੱਟੀ ਵਿੱਚੋਂ। ਆ ਮਗਰੋਂ ਦੇਖ ਲਓ ਸ਼ੇਪ ਇਹਦੀ, ਐਂ ਕਰਕੇ ਅੰਦਰ ਹੀ ਪਿਆ ਉਦੋਂ ਦਾ, ਜਿਵੇਂ ਐ ਮੰਨ ਲਓ ਏਜੰਸੀ ਚੋਂ ਲਿਆ ਕੇ ਅੰਦਰ ਹੀ ਰੱਖਿਆ ਸਾਰਾ। ਆਹ ਦੇਖ ਲਓ, ਆਹ ਲੱਗੇ ਹੋਏ ਸਟਿੱਕਰ ਵੀ ਨਹੀਂ ਲਹੇ ਅਜੇ ਮੰਨ ਲਓ। ਤੇ ਊਂ ਇਹਦੇ ਚੱਲ ਰੇਤਾ ਰੂਤਾ ਪਿਆ ਹੋਇਆ ਤੇ ਤਾਂ ਕਰਕੇ ਹੋਰੂ ਜੇ ਹੋਇਆ ਪਿਆ। ਤੇ ਆਹ ਇੱਧਰ ਵੀ ਦੇਖ ਲਓ, ਸਟਿੱਕਰ ਸਾਰੇ ਲੱਗੇ ਹੋਏ ਨਾਲ ਦੇ। ਜਿਹੜਾ ਸਾਰਾ ਸਮਾਨ ਓਰੀਜਨਲ ਸਮਾਨ ਆ ਸਾਰਾ ਇਹਦਾ। ਕਿਤੋਂ ਵੀ ਦੇਖ ਲਓ, ਆਹ ਸਾਰਾ ਕੁਛ ਉਵੇਂ ਓਕੇ ਹੈ। ਆਹ ਦੇਖ ਲਓ, ਮੰਨ ਲਓ ਤੁਸੀਂ ਗੇਅਰ ਦੇਖ ਲਓ, ਗੇਅਰ ਦਾ ਵੀ ਹਜੇ ਕਿਸੇ ਪਾਸੇ ਕੁਛ ਨਹੀਂ ਹੋਇਆ, ਠੀਕ ਹੈ। ਤੇ 7 ਫੁੱਟਾ ਮਲਚਰ ਹੈ ਇਹ ਤੇ 2020 ਮਾਡਲ ਹੈ ਤੇ 15 ਤੋਂ 20 ਕਿੱਲਿਆਂ ਦੇ ਵਿੱਚ ਹੀ ਫਿਰਿਆ ਹੋਇਆ ਆਪਾਂ। ਤੇ ਆਪਾਂ ਵੇਚਣੇ ਜੇ ਕਿਸੇ ਭਰਾ ਨੇ ਲੈਣਾ ਹੋਇਆ ਤਾਂ। ਤੇ ਆਹ ਦੇਖ ਲਓ ਤੁਸੀਂ, ਪਲੇਟ ਵੀ ਨਾਲ ਦੀ ਹੈ ਜਮਾਂ ਬਿਲਕੁਲ ਹਜੇ। ਆਹ ਦੇਖ ਲਓ, ਪਲੇਟ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਸਾਰਾ ਕੁਝ ਲਿਖਿਆ ਪਲੇਟ ਤੇ। ਤੇ ਐਂ ਕਰਕੇ ਅੰਦਰ ਹੀ ਪਿਆ ਉਦੋਂ ਦਾ ਮੰਨ ਲਓ। ਤੇ ਇਹ ਆਪਾਂ ਵੇਚਣਾ, ਜੇ ਕਈ ਕਿਸੇ ਭਰਾ ਨੇ ਵੀ ਲੈਣਾ ਹੋਇਆ ਤਾਂ ਆਪਣਾ ਨੰਬਰ ਹੈ 94170 10736। ਤੇ ਵਧੀਆ ਪੂਰਾ ਬਣਾਉਂਦਾ ਇਹ, ਮੰਨ ਲਓ ਪਰਾਲੀ ਨੂੰ ਪੂਰੀ ਵਧੀਆ ਬਣਾ ਦਿੰਦਾ। ਆਪਾਂ ਇੱਕ ਸਾਲ ਉਲਟਾਵੇਂ ਮਾਰੇ ਸੀ, ਉਸ ਸਾਲ ਮੰਨ ਲਓ ਉਹ ਕਰਿਆ ਸੀਗਾ ਤੇ ਉਦੋਂ ਲਿਆਂਦਾ ਸੀਗਾ ਆਪਾਂ ਇਹ। ਤੇ ਹੁਣ ਇਹ ਆਪਾਂ ਵੇਚਣਾ। ਸਾਰਾ ਕੁਝ ਵਧੀਆ ਦੇਖ ਲਓ ਤੁਸੀਂ, ਆਹ ਦੇਖ ਲਓ, ਇੱਧਰ ਮੂਹਰੇ ਵੀ ਸਟਿੱਕਰ ਦੇਖ ਲਓ ਲੱਗੇ ਹੋਏ ਸਾਰੇ ਕਿਤੇ, ਕਿੱਲੀਆਂ ਕੁੱਲੀਆਂ ਵਾਲੀ ਥਾਂ ਕਿਤੋਂ ਮੰਨ ਲਓ ਕਿਤੇ ਕੋਈ ਵੈਲਡ ਦਾ ਨਿਸ਼ਾਨ ਜਾਂ ਕਿਤੇ ਵੀ ਨਿਸ਼ਾਨ ਨਹੀਂ ਮੰਨ ਲਓ ਵੀ ਨਹੀਂ। ਅੱਜ ਕੱਲ੍ਹ ਆਪਾਂ ਦੇਣੇ ਆ ਮਲਚਰ ਹੋਰ ਵੀ ਵਿਕਾਊ ਆ, ਬਾਹਲੇ ਖਰਾਬ ਖਰਾਬ ਮਲਚਰ ਆਈ ਜਾਂਦੇ ਆ। ਤੇ ਬੈਲਟਾਂ ਬੁਲਟਾਂ ਨਾਲ ਦੀਆਂ, ਓਰੀਜਨਲ ਸਾਰਾ ਸਮਾਨ ਆ ਜਮਾਂ, ਇੱਕ ਵੀ ਚੀਜ਼ ਨਹੀਂ। ਆਹ ਦੇਖ ਲਓ, ਆਹ ਸਾਰੇ ਸਟਿੱਕਰ ਉਹ ਵੀ ਨਾਲ। ਆਹ ਗੇਅਰ ਦਿਖਾ ਦਿੰਦੇ ਤੁਹਾਨੂੰ, ਕਿਸੇ ਪਾਸਿਓਂ ਕਿਸੇ ਪਾਸੇ ਫਰਕ ਨਹੀਂ ਕੋਈ। ਤੇ ਜਿਹੜੀਆਂ ਥੱਲੇ ਪਲੇਟਾਂ ਹੁੰਦੀਆਂ ਆਹ, ਜਿਹੜੀਆਂ ਥੱਲੇ ਪਲੇਟਾਂ ਹੁੰਦੀਆਂ ਆਹ, ਇਹ ਵੀ ਨਾਲ ਦੀਆਂ ਹਜੇ ਸਾਰੀਆਂ, ਕੋਈ ਵੀ ਨਹੀਂ ਟੁੱਟੀ ਨਹੀਂ। ਅੱਜ ਕੱਲ੍ਹ ਜਿਹੜੇ ਮਲਚਰ ਮਿਲਦੇ ਸਾਰੀਆਂ ਟੁੱਟੀਆਂ ਮਿਲਦੀਆਂ, ਇਹ ਬਹੁਤ ਘੱਟ ਪਲੇਟਾਂ ਮਿਲਦੀਆਂ। ਆਹ ਸੀਗੀਆਂ, ਆਹ ਦੇਖੋ, ਹਜੇ ਵੀ ਹਿਲਦੀਆਂ ਚੱਲਦੀਆਂ। ਤੇ ਤਾਂ ਕਰਕੇ ਸਾਰਾ ਨਵਾਂ ਮਲਚਰ ਆ ਭਰਾ। ਜੇ ਵੀ ਕਿਸੇ ਵੀ ਭਰਾ ਨੇ ਲੈਣਾ ਹੋਇਆ ਤਾਂ ਆਪਾਂ ਨੂੰ ਫੋਨ ਕਰ ਲਿਓ। ਠੀਕ ਹੈ ਭਰਾ, ਓਕੇ।